ਹਾਲੇਲੂਇਆ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਅਸੀਂ ਪਰਮੇਸ਼ਰ ਦੀ ਮਹਿਮਾ ਲਈ ਇੱਕ ਗੀਤ ਗਾਵਾਂਗੇ। ਹਾਲੇਲੂਇਆ। ਮੈਂ ਬੜੀ ਵਾਰੀ ਜੱਗ ਫੋਲਿਆ, ਹਾਂ, ਮੈਨੂੰ ਯਿਸੂ ਜਿਹਾ ਲੱਭਿਆ ਨਾ ਕੋਈ, ਯਿਸੂ ਜਿਹਾ ਲੱਭਿਆ ਨਾ ਕੋਈ। ਜਦੋਂ ਦਾ ਉਹਦੇ ਲੜ ਲੱਗਿਆ, ਮੇਰੀ ਜ਼ਿੰਦਗੀ 'ਚ ਗਮ ਰਹੇ ਨਾ ਕੋਈ, ਜ਼ਿੰਦਗੀ 'ਚ ਗਮ ਰਹੇ ਨਾ ਕੋਈ। ਮੈਂ ਬੜੀ ਵਾਰੀ ਜੱਗ ਫੋਲਿਆ, ਮੈਨੂੰ ਯਿਸੂ ਜਿਹਾ ਲੱਭਿਆ ਨੀ ਕੋਈ, ਯਿਸੂ ਜਿਹਾ ਲੱਭਿਆ ਨੀ ਕੋਈ। ਜਦੋਂ ਦਾ ਉਹਦੇ ਲੜ ਲੱਗਿਆ, ਓ ਮੇਰੀ ਜ਼ਿੰਦਗੀ 'ਚ ਗਮ ਰਹੇ ਨਾ ਕੋਈ, ਜ਼ਿੰਦਗੀ 'ਚ ਗਮ ਰਹੇ ਨਾ ਕੋਈ। ਮੈਂ ਵੇਖਿਆ ਨਾ ਕੋਈ ਮਸੀਹਾ ਵਰਗਾ, ਮੈਂ ਵੇਖਿਆ ਨਾ ਕੋਈ ਮਸੀਹਾ ਵਰਗਾ। ਕਿਸੇ ਲਈ ਨਾ ਕੋਈ ਵੀ ਇੰਜ ਮਰਦਾ, ਕਿਸੇ ਲਈ ਨਾ ਕੋਈ ਵੀ ਇੰਜ ਮਰਦਾ। ਮੈਂ ਵੇਖਿਆ ਨਾ ਕੋਈ ਮਸੀਹਾ ਵਰਗਾ, ਮੈਂ ਵੇਖਿਆ ਨਾ ਕੋਈ ਮਸੀਹਾ ਵਰਗਾ। ਕਿਸੇ ਲਈ ਨਾ ਕੋਈ ਵੀ ਇੰਜ ਮਰਦਾ, ਕਿਸੇ ਲਈ ਨਾ ਕੋਈ ਵੀ ਇੰਜ ਮਰਦਾ। ਮੈਂ ਬੜੀ ਵਾਰ ਜੱਗ ਫੋਲਿਆ, ਹੋ ਮੈਨੂੰ ਯਿਸੂ ਜਿਹਾ ਲੱਭਿਆ ਨੀ ਕੋਈ, ਯਿਸੂ ਜਿਹਾ ਲੱਭਿਆ ਨੀ ਕੋਈ। ਜਦੋਂ ਦਾ ਉਹਦੇ ਲੜ ਲੱਗਿਆ, ਮੇਰੀ ਜ਼ਿੰਦਗੀ 'ਚ ਗਮ ਰਹੇ ਨਾ ਕੋਈ, ਜ਼ਿੰਦਗੀ 'ਚ ਗਮ ਰਹੇ ਨਾ ਕੋਈ। ਉਹਦੇ ਵਾਂਗੂ ਮੈਨੂੰ ਕੋਈ ਪਿਆਰ ਕਿਵੇਂ ਕਰੇਗਾ? ਉਹਦੇ ਵਾਂਗੂ ਮੇਰੇ ਲਈ ਨਾ ਕਦੀ ਕੋਈ ਮਰੇਗਾ। ਉਹਦੇ ਵਾਂਗੂ ਮੈਨੂੰ ਕੋਈ ਪਿਆਰ ਕਿਵੇਂ ਕਰੇਗਾ? ਉਹਦੇ ਵਾਂਗੂ ਮੇਰੇ ਲਈ ਨਾ ਕਦੀ ਕੋਈ ਮਰੇਗਾ। ਮੈਂ ਸਭ ਨੂੰ ਵਫਾ 'ਚ ਤੋਲਿਆ, ਮੈਨੂੰ ਯਿਸੂ ਜਿਹਾ ਲੱਭਿਆ ਨੀ ਕੋਈ, ਯਿਸੂ ਜਿਹਾ ਲੱਭਿਆ ਨੀ ਕੋਈ। ਮੈਂ ਸਭ ਨੂੰ ਵਫਾ 'ਚ ਤੋਲਿਆ, ਓ ਮੈਨੂੰ ਯਿਸੂ ਜਿਹਾ ਲੱਭਿਆ ਨੀ ਕੋਈ, ਯਿਸੂ ਜਿਹਾ ਲੱਭਿਆ ਨੀ ਕੋਈ। ਮੈਂ ਬੜੀ ਵਾਰੀ ਜੱਗ ਫੋਲਿਆ, ਹੋ ਮੈਨੂੰ ਯਿਸੂ ਜਿਹਾ ਲੱਭਿਆ ਨੀ ਕੋਈ, ਯਿਸੂ ਜਿਹਾ ਲੱਭਿਆ ਨੀ ਕੋਈ। ਮੈਂ ਵੇਖਿਆ ਨਾ ਕੋਈ ਮਸੀਹਾ ਵਰਗਾ, ਮੈਂ ਵੇਖਿਆ ਨੀ ਕੋਈ ਮਸੀਹਾ ਵਰਗਾ। ਕਿਸੇ ਲਈ ਨਾ ਕੋਈ ਵੀ ਇੰਜ ਮਰਦਾ, ਕਿਸੇ ਲਈ ਨਾ ਕੋਈ ਵੀ ਇੰਜ ਮਰਦਾ। ਮੈਂ ਵੇਖਿਆ ਨਾ ਕੋਈ ਮਸੀਹਾ ਵਰਗਾ, ਮੈਂ ਵੇਖਿਆ ਨਾ ਕੋਈ ਮਸੀਹਾ ਵਰਗਾ। ਕਿਸੇ ਲਈ ਨਾ ਕੋਈ ਵੀ ਇੰਜ ਮਰਦਾ, ਕਿਸੇ ਲਈ ਨਾ ਕੋਈ ਵੀ ਇੰਜ ਮਰਦਾ। ਮੈਂ ਬੜੀ ਵਾਰੀ ਜੱਗ ਫੋਲਿਆ, ਆ ਮੈਨੂੰ ਯਿਸੂ ਜਿਹਾ ਲੱਭਿਆ ਨਾ ਕੋਈ, ਯਿਸੂ ਜਿਹਾ ਲੱਭਿਆ ਨੀ ਕੋਈ। ਜਦੋਂ ਦਾ ਉਹਦੇ ਲੜ ਲੱਗਿਆ, ਆ ਮੇਰੀ ਜ਼ਿੰਦਗੀ 'ਚ ਗਮ ਰਹੇ ਨਾ ਕੋਈ, ਜ਼ਿੰਦਗੀ 'ਚ ਗਮ ਰਹੇ ਨਾ ਕੋਈ। ਲੱਭਿਆਂ ਵੀ ਲੱਭਦਾ ਨਹੀਂ ਸਾਓ ਚੌਪਾਨ, ਆਪਣੀਆਂ ਭੇਡਾਂ ਦੇ ਲਈ ਹੋਇਆ ਕੁਰਬਾਨ। ਲੱਭਿਆਂ ਵੀ ਲੱਭਦਾ ਨਹੀਂ ਸਾਓ ਚੌਪਾਨ, ਆਪਣੀਆਂ ਭੇਡਾਂ ਦੇ ਲਈ ਹੋਇਆ ਕੁਰਬਾਨ। ਤੇ ਰੱਬ ਨੇ ਵੀ ਇਹੋ ਬੋਲਿਆ, ਆ ਮੈਨੂੰ ਯਿਸੂ ਜਿਹਾ ਲੱਭਿਆ ਨੀ ਕੋਈ, ਯਿਸੂ ਜਿਹਾ ਲੱਭਿਆ ਨੀ ਕੋਈ। ਤੇ ਰੱਬ ਨੇ ਵੀ ਇਹੋ ਬੋਲਿਆ, ਆ ਮੈਨੂੰ ਯਿਸੂ ਜਿਹਾ ਲੱਭਿਆ ਨੀ ਕੋਈ, ਯਿਸੂ ਜਿਹਾ ਲੱਭਿਆ ਨੀ ਕੋਈ। ਮੈਂ ਬੜੀ ਵਾਰੀ ਜੱਗ ਫੋਲਿਆ, ਮੈਨੂੰ ਯਿਸੂ ਜਿਹਾ ਲੱਭਿਆ ਨੀ ਕੋਈ, ਯਿਸੂ ਜਿਹਾ ਲੱਭਿਆ ਨੀ ਕੋਈ। ਮੈਂ ਵੇਖਿਆ ਨਾ ਕੋਈ ਮਸੀਹ ਵਰਗਾ, ਮੈਂ ਵੇਖਿਆ ਨਾ ਕੋਈ ਮਸੀਹਾ ਵਰਗਾ। ਕਿਸੇ ਲਈ ਨਾ ਕੋਈ ਵੀ ਇੰਜ ਮਰਦਾ, ਕਿਸੇ ਲਈ ਨਾ ਕੋਈ ਵੀ ਇੰਜ ਮਰਦਾ। ਮੈਂ ਬੜੀ ਵਾਰੀ ਜੱਗ ਫੋਲਿਆ, ਮੈਨੂੰ ਯਿਸੂ ਜਿਹਾ ਲੱਭਿਆ ਨੀ ਕੋਈ, ਯਿਸੂ ਜਿਹਾ ਲੱਭਿਆ ਨੀ ਕੋਈ।
और कुछ करुणा और दया हो, तो मेरा ये आनंद पूरा करो कि एक मन रहो और एक ही प्रेम, एक ही चित्त, एक ही मनसा रखो। स्वार्थ और मिथ्या गर्व के लिए कुछ ना करो, पर दीनता से एक दूसरे को अपने से अच्छा समझो। हर एक अपने ही हित की नहीं, वरन दूसरों के हित की भी चिंता करो। जैसे मसीह यीशु का स्वभाव था, वैसे ही तुम्हारा भी स्वभाव हो।
ਮਸੀਹ ਦੇ ਨਾਲ ਕੁਝ ਰਿਸ਼ਤਾ ਹੈਗਾ, ਦਿਲਾਸਾ ਹੈਗਾ, ਜੇ ਕਹਿੰਦਾ ਪ੍ਰੇਮ ਦੀ ਕੁਝ ਤਸੱਲੀ, ਜੇ ਆਤਮਾ ਦੀ ਕੁਝ ਸਾਂਝ, ਜੇ ਕੁਝ ਦਿਆਲਗੀ ਅਤੇ ਦਰਦਮੰਦੀ ਹੈ। ਹੁਣ ਪੁੱਛ ਰਿਹਾ ਉਹ ਸਾਨੂੰ, ਹਨਾ, ਕਹਿ ਰਿਹਾ, ਕਹਿੰਦਾ ਜੇ ਥੋੜਾ ਜਿਹਾ ਵੀ ਕੁਝ ਹੈਗਾ ਤੁਹਾਡੇ ਵਿੱਚ, ਹਨਾ, ਪ੍ਰੇਮ ਜਾਂ ਆਤਮਾ ਦੀ ਕੋਈ ਸਾਂਝ ਹੈਗੀ ਆ, ਤਸੱਲੀ ਹੈਗੀ ਆ, ਦਿਆਲਗੀ ਹੈਗੀ ਆ, ਕਹਿੰਦਾ ਤਾਂ ਮੇਰੇ ਆਨੰਦ ਨੂੰ ਪੂਰਾ ਕਰੋ। ਕਹਿੰਦਾ ਫਿਰ ਮੈਂ ਆਨੰਦ ਹੋਊਂਗਾ ਅੱਜ ਤਾਂ, ਹਨਾ, ਜੇ ਤੁਸੀਂ ਇਹ ਗੱਲਾਂ ਨੂੰ ਰੱਖੋ। ਗੱਲਾਂ ਕਿਹੜੀਆਂ, ਉਹ ਵਚਨ ਕਿਹੜਾ ਹੈਗਾ ਆ? ਹੁਣ ਕਹਿੰਦਾ ਤਾਂ ਮੇਰੇ ਆਨੰਦ ਨੂੰ ਪੂਰਾ ਕਰੋ ਵੀ ਤੁਸੀਂ ਇੱਕ ਮਨ ਹੋਵੋ। ਅਸੀਂ ਦੇਖਣਾ ਕਿ ਅਸੀਂ ਹੁਣ ਇੱਕ ਮਨ ਹੈਗੇ ਆ, ਜਿੰਨੇ ਵੀ ਗਰੁੱਪ ਦੇ ਵਿੱਚ ਹੈਗੇ ਆ, ਜਾਂ ਆਪਣੇ ਘਰ ਦੇ ਵਿੱਚ ਜਾਂ ਪਰਿਵਾਰ ਦੇ ਵਿੱਚ, ਜਿਹੜੇ ਜਿਹੜੇ ਵੀ ਚਰਚ ਤੁਸੀਂ ਜਾਂਦੇ ਹੈਗੇ ਆ, ਜਾਂ ਜਿੰਨੇ ਵੀ ਮਸੀਹੀ ਲੋਕ ਹਨ, ਹਨਾ, ਜਿਨ੍ਹਾਂ ਨਾਲ ਤੁਸੀਂ ਮਿਲਦੇ ਆ, ਦੇਖਣਾ ਕਿ ਜਿਹੜੇ ਸਾਡਾ ਮਨ ਉਹਨਾਂ ਦੇ ਨਾਲ ਮਿਲਦਾ ਹੈਗਾ, ਅਸੀਂ ਇੱਕ ਮਨ ਹੈਗੇ ਆ, ਇੱਕੋ ਜਿਹਾ ਅਸੀਂ ਪ੍ਰੇਮ ਰੱਖਦੇ ਹੈਗੇ ਆ, ਜਾਂ ਇੱਕ ਚਿੱਤ ਇੱਕ ਮੱਤ ਹੈਗੇ ਆ ਅਸੀਂ। ਇਹ ਦੇਖਣਾ, ਇਹ ਸਾਨੂੰ ਚੈਲੰਜ ਹੈ, ਸਾਨੂੰ ਸਵਾਲ ਆ ਜਿੱਦਾਂ, ਹਨਾ। ਇਹ ਪੌਲੁਸ ਨੇ ਉਸ ਵੇਲੇ ਆਪਣੇ ਕਲੀਸਿਆ ਨੂੰ ਲਿਖਿਆ ਸੀਗਾ ਉਸ ਟਾਈਮ ਦੇ ਵਿੱਚ, ਪਰ ਅੱਜ ਵੀ ਇਹ ਸਵਾਲ ਸਾਡੇ ਲਈ ਹੈਗਾ, ਇਸ ਲਈ ਲਿਖਿਆ ਗਿਆ ਸੀਗਾ। ਅੱਜ ਅਸੀਂ ਵੀ ਦੇਖਣਾ ਕਿ ਸਾਡੇ ਵਿੱਚ ਕੀ ਇੱਕ ਦੂਸਰੇ ਨੂੰ ਪਿਆਰ ਹੈਗਾ ਆ, ਅਸੀਂ ਇੱਕ ਮਨ ਹੈਗੇ ਆ, ਅਸੀਂ ਇੱਕ ਚਿੱਤ ਹੈਗੇ ਆ, ਅਸੀਂ ਇੱਕ ਮੱਤ ਹੈਗੇ ਆ। ਕਿ ਫਿਰ ਧੜੇਬਾਜ਼ੀਆਂ, ਫੋਕੇ ਘਮੰਡ ਨਾਲ ਕੁਝ ਨਾ ਕਰੋ, ਸਗੋਂ ਤੁਸੀਂ ਅਧੀਨਗੀ ਨਾਲ ਇੱਕ ਦੂਏ ਨੂੰ ਆਪਣੇ ਆਪ ਤੋਂ ਉੱਤਮ ਜਾਣੋ। ਕੀ ਅੱਜ ਅਸੀਂ ਦੇਖਣਾ ਕਿ ਸਾਡੇ 'ਚ ਘਮੰਡ ਹੈਗਾ ਕੁਝ? ਜੇ ਨਹੀਂ ਹੈਗਾ, ਕਿ ਅਸੀਂ ਇੱਕ ਦੂਸਰੇ ਦੇ ਅਧੀਨ ਹੈਗੇ ਆ, ਇੱਕ ਦੂਸਰੇ ਨੂੰ ਆਪਣੇ ਤੋਂ ਉੱਤਮ ਜਾਣਦੇ ਹੈਗੇ ਆ, ਪਰ ਨਹੀਂ। ਜ਼ਿਆਦਾਤਰ ਜਿੰਨਾ ਕੁ ਮੈਨੂੰ ਆਉਂਦਾ, ਅਸੀਂ ਕਹਿੰਦੇ ਮੈਂ ਹੀ ਆ, ਦੂਸਰੇ ਨੂੰ ਕੁਝ ਨਹੀਂ ਪਤਾ। ਜੋ ਮੈਨੂੰ ਪਤਾ ਆ ਉਹ ਮੈਨੂੰ ਪਤਾ, ਦੂਜੇ ਨੂੰ ਕੁਝ ਨਹੀਂ ਪਤਾ। ਪਰ ਪ੍ਰਭੂ ਯਿਸੂ ਦਾ ਦਾਸ ਪੌਲੁਸ ਇਹ ਮੰਗਦਾ ਹੈਗਾ, ਕਹਿੰਦਾ ਮੇਰੇ ਆਨੰਦ ਨੂੰ ਪੂਰਾ ਕਰੋ। ਕਹਿੰਦਾ ਮੇਰਾ ਆਨੰਦ, ਮੈਂ ਤਾਂ ਆਨੰਦ ਹੋਊਗਾ ਤੁਹਾਡੇ 'ਚ ਜੇ ਤੁਹਾਡੇ 'ਚ ਇਹ ਗੱਲਾਂ ਹੋਣਗੀਆਂ। ਉਹ ਸਾਡੇ ਕੋਲੋਂ ਮੰਗਦਾ, ਕਹਿੰਦਾ ਤੁਸੀਂ ਇੱਕ ਦੂਸਰੇ ਦੇ ਅਧੀਨ ਹੋਵੋ, ਇੱਕ ਦੂਸਰੇ ਦੇ ਅਧੀਨ ਰਿਹਾ ਕਰੋ, ਇੱਕ ਦੂਸਰੇ ਦੀ ਫਿਕਰ ਕਰਿਆ ਕਰੋ, ਇੱਕ ਨੂੰ ਆਪਣੇ ਤੋਂ ਦੂਜੇ ਨੂੰ ਉੱਤਮ ਜਾਣੋ। ਕਹਿੰਦਾ ਤੁਹਾਡੇ ਵਿੱਚੋਂ ਹਰੇਕ ਜਣਾ ਆਪਣੇ ਹੀ ਹਾਲ ਉੱਤੇ ਨਹੀਂ, ਸਗੋਂ ਹਰੇਕ ਦੂਜਿਆਂ ਦੇ ਹਾਲ ਉੱਤੇ ਵੀ ਨਿਗਾਹ ਕਰੇ। ਹਾਲੇਲੂਇਆ। ਤੁਹਾਡਾ ਉਹ ਸੁਭਾਅ ਹੋਵੇ ਜੋ ਮਸੀਹ ਯਿਸੂ ਦਾ ਵੀ ਸੀ। ਹੁਣ ਅਸੀਂ ਦੇਖਣਾ ਕਿ ਸਾਡੇ ਸੁਭਾਅ ਦੇ ਵਿੱਚ ਪ੍ਰਭੂ ਯਿਸੂ ਦੇ ਸੁਭਾਅ 'ਚ ਕੀ ਫਰਕ ਹੈਗਾ ਆ। ਕੀ ਇਹ ਜੋ ਕੁਝ ਲਿਖਿਆ ਸਾਡੇ 'ਚ ਕੁਝ ਗੱਲਾਂ ਹੈਗੀਆਂ ਨੇ ਜਾਂ ਨਹੀਂ? ਜੇ ਨਹੀਂ ਹੈਗੀਆਂ ਤਾਂ ਸਾਨੂੰ ਲੋੜ ਹੈ ਇਹ ਗੱਲਾਂ ਨੂੰ ਸਾਡੇ ਵਿੱਚ ਪੈਦਾ ਕਰਨ ਦੇ ਲਈ, ਅਧੀਨਗੀ ਨੂੰ ਪੈਦਾ ਕਰਨ ਦੇ ਲਈ ਸਾਨੂੰ ਆਪਣੇ ਵਿੱਚ ਅਧੀਨਗੀ ਲਿਆਣੀ ਪਊਗੀ। ਸਾਨੂੰ ਆਪਣੇ ਆਪ ਨੂੰ ਦੂਸਰੇ ਦੇ ਲਈ ਦੇ ਨਾਲ ਪਿਆਰ ਕਰਨਾ ਪਊਗਾ। ਸਾਨੂੰ ਇੱਕ ਮਨ ਇੱਕ ਚਿੱਤ ਹੋਣਾ ਪਊਗਾ ਜਿੱਦਾਂ ਨਾ, ਜੇ ਅਸੀਂ ਪ੍ਰਭੂ ਦਾ ਕੰਮ ਕਰਨਾ, ਜੇ ਅਸੀਂ ਪ੍ਰਭੂ ਦੇ ਨਾਲ ਸਵਰਗ ਦੇ ਵਿੱਚ ਜਾਣਾ ਹੈਗਾ ਆ। ਗੱਲ ਇੱਥੇ ਦੀ ਨਹੀਂ ਹੈਗੀ, ਇੱਥੇ ਤਾਂ ਆਪਾਂ ਜ਼ਿੰਦਗੀ ਬਤੀਤ ਕਰੇ ਜਾਣੀ ਆ। ਜਿਹੜੇ ਪ੍ਰਭੂ ਨੂੰ ਨਹੀਂ ਮੰਨਦੇ ਉਹਨੇ ਵੀ ਅੱਜ ਜਿਹੜੀ ਜ਼ਿੰਦਗੀ ਦਿੱਤੀ ਪੂਰੀ ਕਰਨੀ ਆ, ਅਸੀਂ ਵੀ ਕਰਨੀ ਹੈਗੀ ਆ। ਗੱਲ ਇਹ ਹੈਗੀ ਕਿ ਅਸੀਂ ਜਾਣਾ ਕਿੱਥੇ ਸਾਨੂੰ ਇਹ ਪਤਾ। ਜੇ ਅਸੀਂ ਪ੍ਰਭੂ ਯਿਸੂ ਦੇ ਕੋਲ ਜਾਣਾ ਹੈਗਾ, ਅਸੀਂ ਸਵਰਗ ਦੇ ਵਿੱਚ ਜਾਣਾ ਹੈਗਾ ਆ, ਤਾਂ ਸਾਨੂੰ ਇਹਨਾਂ ਚੀਜ਼ਾਂ ਦਾ ਖਿਆਲ ਰੱਖਣਾ ਪੈਣਾ, ਇਹਨਾਂ ਗੱਲਾਂ ਦਾ ਖਿਆਲ ਰੱਖਣਾ ਪੈਣਾ, ਇਹਨਾਂ ਗੱਲਾਂ ਨੂੰ ਸਾਨੂੰ ਆਪਣੇ ਵਿੱਚ ਪੈਦਾ ਕਰਨਾ ਪੈਣਾ। ਇਹ ਜਿਹੜੇ ਬਚਨ ਪਰਮੇਸ਼ਰ ਦਾ ਪਾਕ ਵਚਨ ਸਾਨੂੰ ਦੱਸ ਰਿਹਾ, ਪਰਮੇਸ਼ਰ ਦਾ ਦਾਸ ਆਪਣੇ ਲੋਕਾਂ ਤੋਂ ਮੰਗ ਰਿਹਾ। ਹਾਲੇਲੂਇਆ। ਕਹਿੰਦਾ ਮੇਰਾ ਮਨ ਤਾਂ ਹੀ ਆਨੰਦ ਹੋਊਗਾ ਜੇ ਤੁਸੀਂ ਘਮੰਡ ਵਿੱਚ ਨਾ ਕਰੋ। ਘਮੰਡ ਨਹੀਂ ਤੁਹਾਡੇ 'ਚ ਹੋਣਾ ਚਾਹੀਦਾ, ਹਨਾ। ਅੱਗੇ ਦੇਖਦੇ, ਕਹਿੰਦਾ ਉਹ ਤੁਹਾਡਾ ਉਹ ਸੁਭਾਅ ਹੋਵੇ ਜੋ ਮਸੀਹ ਯਿਸੂ ਦਾ ਵੀ ਸੀ। ਕਹਿੰਦਾ ਕਿ ਉਸ ਨੇ ਪਰਮੇਸ਼ਰ ਦੇ ਸਰੂਪ ਵਿੱਚ ਹੋ ਕੇ ਪਰਮੇਸ਼ਰ ਦੇ ਤੁੱਲ ਹੋਣਾ ਕਬਜ਼ੇ ਦੀ ਚੀਜ਼ ਨਾ ਜਾਣਿਆ। ਜਦ ਕਿ ਕਹਿੰਦਾ ਉਹ ਪਰਮੇਸ਼ਰ ਦੇ ਸਰੂਪ ਵਿੱਚ ਸੀਗਾ, ਖੁਦ ਪਰਮੇਸ਼ਰ ਸੀਗਾ, ਉਹਨੇ ਆਪਣੇ ਆਪ ਨੂੰ ਉਹ ਚੀਜ਼ ਦੇ ਕਬਜ਼ੇ 'ਚ ਨਹੀਂ ਰੱਖਿਆ ਕਿ ਮੈਂ ਪਰਮੇਸ਼ਰ ਹਾਂ, ਮੈਂ ਪਰਮੇਸ਼ਰ ਦਾ ਪੁੱਤਰ ਹੈਗਾ ਆ। ਕਹਿੰਦਾ ਉਹਨੇ ਆਪਣੇ ਆਪ ਨੂੰ ਕੀ ਕੀਤਾ? ਸਗੋਂ ਉਸਨੇ ਆਪਣੇ ਆਪ ਨੂੰ ਸੱਖਣਾ ਕਰ ਦਿੱਤਾ, ਸੱਖਣਾ ਕਰਕੇ ਦਾਸ ਦਾ ਰੂਪ ਧਾਰਿਆ, ਆਪਣੇ ਆਪ ਨੂੰ ਨੀਵਾਂ ਕਰਤਾ, ਇੱਕ ਨੌਕਰ ਦੀ ਤਰ੍ਹਾਂ ਬਣਾਤਾ। ਕਹਿੰਦਾ ਮਨੁੱਖਾਂ ਦੀ ਸੂਰਤ ਵਿੱਚ ਜੰਮਿਆ। ਹਾਲੇਲੂਇਆ। ਉਹ ਮਨੁੱਖ ਦੇ ਰੂਪ ਦੇ ਵਿੱਚ ਆ ਗਿਆ, ਮਨੁੱਖ ਦੀ ਸੂਰਤ ਵਿੱਚ ਆ ਗਿਆ, ਤਾਂ ਕਿ ਮਨੁੱਖ ਨੂੰ ਸਮਝਾ ਸਕੇ ਆਪਣੀ ਬੋਲੀ ਦੇ ਵਿੱਚ, ਮਨੁੱਖ ਨੂੰ ਮਨੁੱਖ ਦੀ ਬੋਲੀ ਦੇ ਵਿੱਚ ਸਮਝਾ ਸਕੇ। ਫਿਰ ਉਸ ਟਾਈਮ ਬੋਲ ਕੇ ਸਮਝਾਇਆ, ਉਸ ਟਾਈਮ ਬਾਅਦ 'ਚ ਬਚਨ ਅੱਜ ਸਾਡੇ ਲਈ ਜਿਹੜਾ ਬਚਨ ਹੈਗਾ ਲਿਖਿਆ ਗਿਆ ਹੈ, ਇਹ ਪ੍ਰਭੂ ਦੇ ਬੋਲ ਹਨ, ਪਰਮੇਸ਼ਰ ਦੇ ਦਾਸਾਂ ਦੇ ਬੋਲ ਹਨ, ਪ੍ਰਭੂ ਯੀਸ਼ੂ ਦੇ ਚੇਲਿਆਂ ਦੇ ਬੋਲ ਹਨ। ਅਸੀਂ ਦੇਖਣਾ ਕਿ ਅਸੀਂ ਇਹ ਗੱਲ, ਇਹ ਬਚਨ ਸਾਡੇ 'ਚ ਹੈਗਾ ਹੈਗਾ।
ਕੀ ਮਸੀਹ ਸਾਡੇ ਚੋਂ ਨਜ਼ਰ ਆਉਂਦਾ ਹੈਗਾ? ਕਿੱਦਾਂ ਨਜ਼ਰ ਆਊਗਾ? ਸਾਡੇ ਚੋਂ ਨਜ਼ਰ ਆਊਗਾ ਮਸੀਹ ਜੇ ਸਾਡੇ ਵਿੱਚ ਘਮੰਡ ਨਹੀਂ ਹੋਊਗਾ। ਸਾਡੇ 'ਚ ਨਜ਼ਰ ਆਊਗਾ ਮਸੀਹ ਜੇ ਅਸੀਂ ਮਸੀਹ ਦੀ ਤਰ੍ਹਾਂ ਅਧੀਨ ਹੈਗੇ ਆ, ਇੱਕ ਦੂਸਰੇ ਨਾਲ ਪ੍ਰੇਮ ਕਰਦੇ ਹੈਗੇ ਆ, ਇੱਕ ਦੂਸਰੇ ਦੀ ਅਸੀਂ ਫਿਕਰ ਕਰਦੇ ਹੈਗੇ ਆ। ਕੀ ਅਸੀਂ ਇੱਕ ਦੂਸਰੇ ਦੀ ਫਿਕਰ ਕਰਦੇ ਆ ਕਿ ਮੈਂ ਰੱਜ ਕੇ ਬੈਠਾ, ਮੇਰਾ ਗੁਆਂਢੀ ਭੁੱਖਾ ਹੋਵੇ, ਇੱਕ ਦਿਨ ਹੋਇਆ, 2 ਦਿਨ ਹੋਇਆ, ਅਸੀਂ ਉਹਦੀ ਫਿਕਰ ਨਹੀਂ ਲੈਂਦੇ, ਹਨਾ? ਇਹ ਪਰਮੇਸ਼ਰ ਦਾ ਵਚਨ ਕਹਿੰਦਾ ਸਾਨੂੰ ਲੋੜ ਹੈਗੀ ਆ ਇੱਕ ਦੂਸਰੇ ਦਾ ਫਿਕਰ ਕਰਨਾ, ਇੱਕ ਦੂਸਰੇ ਦਾ ਖਿਆਲ ਰੱਖਣਾ, ਇੱਕ ਦੂਸਰੇ ਨੂੰ ਪਿਆਰ ਕਰਨਾ। ਜਿਹੜਾ ਕਮਜ਼ੋਰ ਹੋ ਗਿਆ ਵਿਸ਼ਵਾਸ ਦੇ ਵਿੱਚ, ਉਹਨੂੰ ਮਜ਼ਬੂਤ ਕਰਨਾ, ਪਰਮੇਸ਼ਰ ਦੇ ਨਾਲ ਉਹਦੇ ਲਈ ਪ੍ਰਾਰਥਨਾ ਕਰਨਾ, ਉਹਨੂੰ ਲੈ ਕੇ ਨਾਲ ਚੱਲਣਾ। ਹਾਲੇਲੂਇਆ। ਸਗੋਂ ਉਸਨੇ ਆਪਣੇ ਆਪ ਨੂੰ ਸੱਖਣਾ ਕਰਕੇ ਦਾਸ ਦਾ ਰੂਪ ਧਾਰਿਆ ਤੇ ਮਨੁੱਖਾਂ ਦੀ ਸੂਰਤ ਵਿੱਚ ਜੰਮਿਆ ਅਤੇ ਮਨੁੱਖ ਦੀ ਸ਼ਕਲ ਵਿੱਚ ਪ੍ਰਗਟ ਹੋ ਕੇ ਆਪਣੇ ਆਪ ਨੂੰ ਨੀਵਿਆਂ ਕੀਤਾ ਅਤੇ ਮੌਤ ਤਾਈਂ, ਸਗੋਂ ਸਲੀਬ ਦੀ ਮੌਤ ਤਾਈਂ ਆਗਿਆਕਾਰ ਬਣਿਆ। ਹੁਣ ਜੇ ਅਸੀਂ ਮਸੀਹ ਦੇ ਵਿੱਚ ਆ ਗਏ ਹੈਗੇ ਆ, ਜੇ ਅਸੀਂ ਪ੍ਰਭੂ ਯਿਸੂ ਨੂੰ ਅਪਣਾ ਲਿਆ, ਅਸੀਂ ਪਿਤਾ, ਪੁੱਤਰ ਤੇ ਪਵਿੱਤਰ ਆਤਮਾ ਦੇ ਨਾਂ 'ਚ ਬਪਤਿਸਮਾ ਲੈ ਲਿਆ, ਸਾਨੂੰ ਹੁਣ ਕਦੋਂ ਤੱਕ ਆਗਿਆਕਾਰ ਬਣਨਾ? ਆਖਰੀ ਦਮ ਤੱਕ, ਮੌਤ ਤਾਈਂ। ਜਦੋਂ ਤੱਕ ਸਾਡੀ ਮੌਤ ਨਹੀਂ ਹੁੰਦੀ, ਸਾਨੂੰ ਪਰਮੇਸ਼ਰ ਦੇ ਆਗਿਆਕਾਰ ਬਣਨਾ ਪੈਣਾ, ਅਨ ਆਗਿਆਕਾਰੀ ਨਹੀਂ। ਕਿਉਂਕਿ ਪ੍ਰਭੂ ਯੀਸ਼ੂ ਵੀ ਮੌਤ ਤਾਈਂ ਕੀ ਬਣਿਆ? ਆਗਿਆਕਾਰ ਬਣਿਆ। ਤਾਂ ਹੀ ਅਸੀਂ ਸਵਰਗ ਜਾ ਸਕਦੇ, ਤਾਂ ਹੀ ਸਾਨੂੰ ਪਰਮੇਸ਼ਰ ਉੱਚਾ ਕਰੂਗਾ, ਤਾਂ ਹੀ ਸਾਨੂੰ ਪਰਮੇਸ਼ਰ ਆਪਣੇ ਗਲ ਲਾਊਗਾ, ਤਾਂ ਹੀ ਪਰਮੇਸ਼ਰ ਸਾਡੇ ਲਈ ਸਵਰਗ ਦੇ ਦਰਵਾਜ਼ੇ ਖੋਲ੍ਹੇਗਾ, ਜੇ ਅਸੀਂ ਆਖਰੀ ਸਾਹ ਤੱਕ ਨਹੀਂ ਆਗਿਆਕਾਰ ਬਣੇ। ਅੱਗੇ 9 ਚ ਲਿਖਿਆ, ਕਹਿੰਦਾ, ਇਸ ਕਾਰਨ ਪਰਮੇਸ਼ਰ ਨੇ ਵੀ ਉਸ ਨੂੰ ਅਤਿ ਉੱਚਾ ਕੀਤਾ। ਕਿਉਂ ਕੀਤਾ ਉੱਚਾ? ਇਸ ਕਰਕੇ ਕਿ ਉਹ ਪ੍ਰਭੂ ਯੀਸ਼ੂ ਆਖਰੀ ਦਮ ਤੱਕ, ਆਪਣੀ ਮੌਤ ਤੱਕ ਆਗਿਆਕਾਰ ਬਣਿਆ। ਫਿਰ ਪਰਮੇਸ਼ਰ ਨੇ ਆਪਣਾ ਕੰਮ ਕੀਤਾ। ਪਰਮੇਸ਼ਰ ਨੇ ਜਿਹੜਾ ਕੰਮ ਕਹਿੰਦਾ ਅਤਿ ਉੱਚਾ ਕੀਤਾ ਤੇ ਉਸ ਨੂੰ ਉਹ ਨਾਮ ਦਿੱਤਾ ਜਿਹੜਾ ਸਭਨਾਂ ਨਾਮਾਂ ਤੋਂ ਉੱਤਮ ਹੈਗਾ। ਹਾਲੇਲੂਇਆ। ਅੱਜ ਉਸ ਨਾਮ ਦੇ ਬਾਰੇ ਸਾਨੂੰ ਪਤਾ ਹੈਗਾ ਆ, ਪਰ ਪ੍ਰਭੂ ਸਾਡੇ ਕੋਲੋਂ ਚਾਹੁੰਦੇ ਕਿ ਅਸੀਂ ਉਸ ਨਾਮ ਦੀ ਕਦਰ ਕਰੀਏ, ਉਸ ਨਾਮ ਨੂੰ ਪਿਆਰ ਕਰੀਏ, ਉਸ ਨਾਮ ਦੇ ਹੁਕਮਾਂ ਨੂੰ ਮੰਨੀਏ। ਕਹਿੰਦਾ ਭਈ ਯਿਸੂ ਦਾ ਨਾਮ ਲੈ ਕੇ ਆਕਾਸ਼ ਉਤਲਿਆਂ ਤੇ ਧਰਤੀ ਉਤਲਿਆਂ ਅਤੇ ਧਰਤੀ ਦੇ ਹੇਠਲਿਆਂ ਵਿੱਚੋਂ ਹਰ ਗੋਡਾ ਨਿਵਾਇਆ ਜਾਵੇ ਅਤੇ ਹਰ ਜ਼ੁਬਾਨ ਪਰਮੇਸ਼ਰ ਪਿਤਾ ਦੀ ਵਡਿਆਈ ਲਈ ਮੰਨ ਲਵੇ ਜੋ ਯਿਸੂ ਮਸੀਹ ਪ੍ਰਭੂ ਹੈ। ਹਾਲੇਲੂਇਆ। ਜੇ ਅਸੀਂ ਆਖਰੀ ਸਾਹ ਤੱਕ ਪਰਮੇਸ਼ਰ ਦੇ ਨਾਲ ਵਫਾਦਾਰ ਹੋਵਾਂਗੇ, ਆਗਿਆਕਾਰ ਹੋਵਾਂਗੇ, ਤਾਂ ਜਿੱਦਾਂ ਪਰਮੇਸ਼ਰ ਨੇ ਪ੍ਰਭੂ ਯਿਸੂ ਨੂੰ ਉੱਚਾ ਕੀਤਾ, ਉਹ ਨਾਮ ਦਿੱਤਾ, ਇੱਦਾਂ ਜਿਹੜੇ ਸਾਡੇ ਨਾਮ ਇੱਕ ਪਰਮੇਸ਼ਰ ਨੇ ਆਪਣੀ ਪੋਥੀ ਦੇ ਵਿੱਚ ਲਿਖੇ ਹੋਏ ਹਨ, ਜਿਹੜੇ ਸਾਨੂੰ ਨਹੀਂ ਪਤਾ, ਸਾਨੂੰ ਉੱਥੇ ਜਾ ਕੇ ਪਤਾ ਲੱਗਣਾ ਸਾਡਾ ਕਿਹੜਾ ਨਾਮ ਹੈ। ਉੱਥੇ ਸਾਡੇ ਇਹ ਨਾਮ ਨਹੀਂ ਚੱਲਣੇ ਜਿਹੜੇ ਇੱਥੇ ਵਾਲੇ ਆ। ਉੱਥੇ ਪਰਮੇਸ਼ਰ ਨੇ ਜਿਹੜੇ ਸਵਰਗ ਦੇ ਨਾਮ ਹੈ ਸਾਡੇ, ਉਸ ਪਰਮੇਸ਼ਰ ਨੂੰ ਪਤਾ ਹੈਗਾ।
ਉਹ ਫਿਰ ਇਨਾਮ ਸਾਨੂੰ ਉੱਥੇ ਮਿਲਣੇ ਹੈਗੇ ਆ। ਉਹ ਤਾਂ ਹੀ ਮਿਲੂਗੇ ਜੇ ਅਸੀਂ ਆਪਣੀ ਮੌਤ ਤੱਕ, ਆਖਰੀ ਸਾਹ ਤੱਕ ਪਰਮੇਸ਼ਰ ਦੇ ਆਗਿਆਕਾਰ ਬਣਾਂਗੇ, ਪਰਮੇਸ਼ਰ ਦੀ ਅਧੀਨਗੀ 'ਚ ਚੱਲਾਂਗੇ। Hallelujah. Thank you, Lord Jesus. ਇਹ ਬਹੁਤ ਜ਼ਰੂਰੀ ਹੈਗਾ ਸਾਨੂੰ ਪਰਮੇਸ਼ਰ ਦੇ ਵਚਨ ਦੇ ਵਿੱਚ ਬਣੇ ਰਹਿਣਾ, ਪਰਮੇਸ਼ਰ ਦੇ ਵਚਨ ਦੇ ਵਿੱਚ ਚੱਲਣਾ, ਪਰਮੇਸ਼ਰ ਦੀ ਆਗਿਆਕਾਰੀ ਕਰਨਾ। ਹੁਣ ਅੱਜ ਜੋ ਰੱਬ ਦੇ ਦਾਸ ਸਾਨੂੰ ਕੁਝ ਕਹਿੰਦੇ, ਅਸੀਂ ਕਹਿੰਦੇ ਲੈ ਐਵੇਂ ਬੋਲੀ ਜਾਂਦੇ ਹੈਗੇ ਆ। ਉਹਨਾਂ ਦੇ ਵਿੱਚ ਦੀ ਪਰਮੇਸ਼ਰ ਗੱਲ ਕਰਦੇ, ਪਰਮੇਸ਼ਰ ਦਾ ਆਤਮਾ ਆਪਣੇ ਦਾਸਾਂ ਦੇ ਰਾਹੀਂ ਗੱਲ ਕਰਦੇ ਹੈਗੇ ਆ, ਆਪਣੇ ਵਚਨਾਂ ਦੇ ਰਾਹੀਂ ਗੱਲ ਕਰਦੇ। ਜਿੱਦਾਂ ਅੱਜ ਦਾ ਇਹ ਵਚਨ ਮੈਂ ਪ੍ਰਭੂ ਤੋਂ ਮੰਗਿਆ ਸੀਗਾ ਸਵੇਰੇ ਕਿ ਪ੍ਰਭੂ ਜੀ ਮੈਨੂੰ ਵਚਨ ਦਿਓ, ਤਾਂ ਪ੍ਰਭੂ ਨੇ ਮੈਨੂੰ ਇਹ ਵਚਨ ਦਿੱਤਾ ਸੀਗਾ। ਤੇ ਇਸ ਵਚਨ ਦੀ ਬਹੁਤ ਸਾਨੂੰ ਜ਼ਰੂਰਤ ਵੀ ਹੈਗੀ ਸੀਗੀ ਅੱਜ ਦੇ ਸਮੇਂ ਦੇ ਸਾਰਿਆਂ ਨੂੰ ਸਾਨੂੰ ਜ਼ਰੂਰਤ ਹੈਗੀ। ਸਾਨੂੰ ਦੇਖਣਾ ਪਊਗਾ ਕਿ ਅਸੀਂ ਮਸੀਹ ਮਸੀਹ ਕਹਿੰਦੇ ਹੈਗੇ, ਅਸੀਂ ਯਿਸੂ ਯਿਸੂ ਕਹਿੰਦੇ ਆ, ਕਿ ਯਿਸੂ ਸਾਡੇ ਵਿੱਚ ਹੈਗਾ ਜਾਂ ਨਹੀਂ ਹੈਗਾ। ਅੱਜ ਜੇ ਅਸੀਂ ਬਚਨ ਨੂੰ, ਇਹਨੂੰ ਤੁਸੀਂ ਦੁਬਾਰਾ ਵੀ ਪੜ੍ਹ ਸਕਦੇ ਹੋ, ਜਦੋਂ ਬਚਨ ਨੂੰ ਪੜ੍ਹੋਗੇ ਫਿਰ ਸਾਨੂੰ ਆਪਣੇ ਆਪ ਪਤਾ ਲੱਗ ਜਾਣਾ ਕਿ ਹਾਂ, ਵਾਕਈ ਅਸੀਂ ਮਸੀਹ ਨੂੰ ਪਿਆਰ ਕਰਦੇ ਹੈਗੇ ਆ ਜਾਂ ਮਸੀਹ ਸਾਡੇ ਵਿੱਚ ਹੈਗਾ ਆ। ਪਰਮੇਸ਼ਰ ਤੁਹਾਨੂੰ ਬਲੈਸ ਕਰੇ, ਤੁਹਾਨੂੰ ਬਰਕਤ ਦੇਵੇ। ਅੱਜ ਦਾ ਇਹ ਪਾਕ ਵਚਨ ਤੁਹਾਡੀਆਂ ਤੇ ਮੇਰੀਆਂ ਜ਼ਿੰਦਗੀਆਂ ਦੇ ਵਿੱਚ ਠਹਿਰੇ, 100 ਗੁਣਾ ਫਲ ਲੈ ਕੇ ਆਵੇ। ਪਰਮੇਸ਼ਰ ਇਸੇ ਤਰ੍ਹਾਂ ਆਪਣੇ ਭੇਦਾਂ ਨੂੰ ਤੁਹਾਡੇ ਤੇ ਮੇਰੇ ਤੇ ਜ਼ਾਹਰ ਕਰਦਾ ਰਹੇ। ਪਰਮੇਸ਼ਰ ਦਾ ਆਤਮਾ ਹਮੇਸ਼ਾ ਤੁਹਾਨੂੰ ਸੰਭਾਲ ਕੇ ਰੱਖੇ, ਤੁਹਾਡੀਆਂ ਜ਼ਿੰਦਗੀਆਂ ਦੇ ਵਿੱਚ ਕਾਰਿਆ ਕਰੇ। ਪਰਮੇਸ਼ਰ ਦਾ ਆਤਮਾ ਜੋ ਸਾਨੂੰ ਪ੍ਰਭੂ ਯੀਸ਼ੂ ਦੇ ਨਾਂ 'ਚ ਮਿਲਿਆ, ਉਹ ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਕੰਮ ਕਰੇ। ਤੁਹਾਡੇ ਘਰਾਂ 'ਚੋਂ ਬਿਮਾਰੀਆਂ, ਕਮਜ਼ੋਰੀਆਂ, ਗਰੀਬੀਆਂ, ਹਰ ਤਰ੍ਹਾਂ ਦਾ ਬੰਧਨ, ਹਰ ਤਰ੍ਹਾਂ ਦਾ ਸਰਾਪ ਯੀਸ਼ੂ ਨਾਸਰੀ ਦੇ ਨਾਂ 'ਚ ਜਾਂਦਾ ਰਹੇ, ਪ੍ਰਭੂ ਦੇ ਆਤਮਾ ਦੇ ਦੁਆਰਾ, ਪ੍ਰਭੂ ਦੀ ਸ਼ਕਤੀ ਦੇ ਦੁਆਰਾ, ਪ੍ਰਭੂ ਦੇ ਵਚਨ ਦੇ ਦੁਆਰਾ। ਹਾਲੇਲੂਇਆ। ਪ੍ਰਭੂ ਦਾ ਪਾਕ ਵਚਨ ਹਰ ਇੱਕ ਦੀ ਜ਼ਿੰਦਗੀ ਦੇ ਵਿੱਚ, ਹਰ ਇੱਕ ਦੇ ਘਰ ਦੇ ਵਿੱਚ, ਹਰ ਇੱਕ ਦੇ ਪਰਿਵਾਰ ਦੇ ਵਿੱਚ ਠਹਿਰੇ, ਕੰਮ ਕਰੇ, 100 ਗੁਣਾ ਫਲ ਲੈ ਕੇ ਆਵੇ। ਤੁਹਾਡੀਆਂ ਜ਼ਿੰਦਗੀਆਂ ਦੇ ਵਿੱਚੋਂ, ਮੇਰੀ ਜ਼ਿੰਦਗੀ ਦੇ ਵਿੱਚੋਂ ਪ੍ਰਭੂ ਯਿਸੂ ਨਾਸਰੀ ਨਜ਼ਰ ਆਣ, ਉਹਦੇ ਕੰਮ ਨਜ਼ਰ ਆਣ। ਪ੍ਰਭੂ ਯੀਸ਼ੂ ਦਾ ਹੱਥ ਤੁਹਾਡੀ ਘਰ ਦੇ ਉੱਤੇ, ਪਰਿਵਾਰ ਦੇ ਉੱਤੇ, ਘਰਾਣੇ ਦੇ ਉੱਤੇ ਬਣਿਆ ਰਹੇ। ਪ੍ਰਭੂ ਯੀਸ਼ੂ ਦੀ ਕਿਰਪਾ, ਪ੍ਰਭੂ ਯੀਸ਼ੂ ਦੀ ਦਇਆ, ਪ੍ਰਭੂ ਯੀਸ਼ੂ ਦਾ ਰਹਿਮ ਔਰ ਜੋ ਪ੍ਰਭੂ ਯੀਸ਼ੂ ਨੇ ਆਪਣਾ ਅਧਿਕਾਰ ਤੁਹਾਨੂੰ ਦਿੱਤਾ ਹੈਗਾ ਆ, ਤੁਸੀਂ ਉਸ ਅਧਿਕਾਰ ਦੇ ਨਾਲ ਪ੍ਰਾਰਥਨਾ ਕਰੋ। ਪਰਮੇਸ਼ਰ ਦੇ ਨਾਂ 'ਚ, ਪ੍ਰਭੂ ਯੀਸ਼ੂ ਦੇ ਨਾਂ 'ਚ ਛੁਟਕਾਰਾ ਪਾਓ, ਪ੍ਰਭੂ ਯੀਸ਼ੂ ਦੇ ਨਾਂ 'ਚ ਚੰਗਿਆਈ ਪਾਓ, ਪ੍ਰਭੂ ਯੀਸ਼ੂ ਦੇ ਨਾਂ 'ਚ ਬਰਕਤਾਂ ਪਾਓ। ਜੇ ਤੁਸੀਂ ਜਾਂ ਅਸੀਂ ਸਾਰਿਆਂ ਨੇ ਬਪਤਿਸਮਾ ਲਿਆ ਤਾਂ ਸਾਡੇ ਕੋਲ ਅਖਤਿਆਰ ਹੈਗਾ। ਪ੍ਰਭੂ ਨੇ ਕਿਹਾ ਕਿ ਜੋ ਵੀ ਤੁਸੀਂ ਮੇਰਾ ਨਾਮ ਲੈ ਕੇ ਮੇਰੇ ਕੋਲੋਂ ਮੰਗੋਗੇ, ਮੈਂ ਤੁਹਾਡੇ ਲਈ ਕਰ ਦੇਵਾਂਗਾ। ਪ੍ਰਭੂ ਯੀਸ਼ੂ ਨੇ ਕਿਹਾ ਕਿ ਮੈਂ ਸ਼ੈਤਾਨ ਦੀ ਸਾਰੀ ਤਾਕਤ ਦੇ ਉੱਤੇ, ਅੰਧ ਘੋਰ ਦੀ ਕਹਿੰਦਾ ਸਾਰੀ ਤਾਕਤ ਦੇ ਉੱਤੇ ਤੁਹਾਨੂੰ ਅਖਤਿਆਰ ਦਿੱਤਾ। ਕਹਿੰਦਾ ਭੂਤਾਂ ਤੇ ਪ੍ਰੇਤਾਂ ਨੂੰ ਕੱਢਣ ਦਾ ਵੀ ਤੁਹਾਨੂੰ ਅਖਤਿਆਰ ਦਿੱਤਾ ਹੈਗਾ ਆ।
ਇਹ ਅਸੀਂ ਮੰਨਣਾ, ਇਹ ਅਸੀਂ ਬਚਨ ਨੂੰ ਪੜ੍ਹਾਂਗੇ। ਜੇ ਸਾਡੇ ਵਿੱਚ ਪਰਮੇਸ਼ਰ ਦਾ ਵਚਨ ਹੋਊਗਾ ਤਾਂ ਅਸੀਂ ਇਸ ਅਧਿਕਾਰ ਨੂੰ ਇਸਤੇਮਾਲ ਕਰ ਸਕਦੇ ਹੈਗੇ ਹਾਂ। ਵੈਰੀ ਦਾ ਕੋਈ ਵੀ ਜ਼ੋਰ ਨਹੀਂ ਸਾਡੀ ਜ਼ਿੰਦਗੀ ਦੇ ਵਿੱਚ। ਉਹ ਟਰਾਈ ਕਰੂਗਾ, ਉਹ ਕੋਸ਼ਿਸ਼ ਕਰੂਗਾ, ਪਰ ਸਾਨੂੰ ਜਿਹੜਾ ਪ੍ਰਭੂ ਨੇ ਆਪਣਾ ਵਚਨ ਦਿੱਤਾ, ਅਖਤਿਆਰ ਦਿੱਤਾ, ਆਪਣਾ ਆਤਮਾ ਦਿੱਤਾ ਆ, ਉਹ ਸ਼ੈਤਾਨ ਤੋਂ ਪਾਵਰਫੁਲ ਹੈਗਾ, ਸ਼ੈਤਾਨ ਤੋਂ ਵੱਡਾ ਹੈਗਾ ਆ। ਅਸੀਂ ਪ੍ਰਭੂ ਦੇ ਨਾਂ ਦੇ ਵਿੱਚ ਉਸ ਸ਼ੈਤਾਨ ਦੇ ਗੜ੍ਹ ਨੂੰ, ਸ਼ੈਤਾਨ ਦੇ ਜ਼ੋਰ ਨੂੰ ਤੋੜ ਸਕਦੇ ਹੈਗੇ ਆ, ਸ਼ੈਤਾਨ ਦੀਆਂ ਬਿਮਾਰੀਆਂ ਨੂੰ ਤੋੜ ਸਕਦੇ ਹੈਗੇ ਆ, ਕੈਂਸਲ ਕਰ ਸਕਦੇ ਆ। ਜੋ ਵੀ ਭੂਤਾਂ ਪ੍ਰੇਤਾਂ ਦੇ ਦੁਸ਼ਟ ਆਤਮੇ ਆ, ਸੱਪਾਂ ਤੇ ਠੂੰਇਆਂ ਦੇ ਦੁਸ਼ਟ ਆਤਮੇ ਆ, ਵੈਰੀ ਦੀ ਕੋਈ ਵੀ ਯੋਜਨਾ ਹੈ, ਯਿਸੂ ਨਾਸਰੀ ਦੇ ਨਾਂ 'ਚ ਅਸੀਂ ਕੈਂਸਲ ਕਰ ਸਕਦੇ ਹਾਂ। ਇਹ ਸਾਨੂੰ ਪਤਾ ਹੋਣਾ ਚਾਹੀਦਾ। ਉਹ ਤਾਂ ਹੀ ਹੋਊਗਾ ਜੇ ਅਸੀਂ ਬਚਨ ਨੂੰ ਪੜ੍ਹਾਂਗੇ। ਮੈਂ ਪ੍ਰਭੂ ਯਿਸੂ ਨਾਸਰੀ ਦੇ ਪਵਿੱਤਰ ਨਾਂ 'ਚ ਮੰਗਦਾ ਕਿ ਪਰਮੇਸ਼ਰ ਦਾ ਆਤਮਾ ਇੱਕ ਇੱਕ ਨੂੰ ਬਲੈਸ ਕਰੇ, ਇੱਕ ਇੱਕ ਨੂੰ ਲੀਡ ਕਰੇ, ਇੱਕ ਇੱਕ ਨੂੰ ਗਾਈਡ ਕਰੇ। ਪਰਮੇਸ਼ਰ ਦਾ ਆਤਮਾ ਤੁਹਾਡੀਆਂ ਜ਼ਿੰਦਗੀਆਂ 'ਚ ਠਹਿਰੇ, ਤੁਹਾਡੇ ਘਰਾਂ 'ਚ ਠਹਿਰੇ, ਤੁਹਾਡੇ ਘਰਾਂ ਦੇ ਵਿੱਚ ਪਰਮੇਸ਼ਰ ਦਾ ਆਤਮਾ ਕੰਮ ਕਰੇ। ਪਰਮੇਸ਼ਰ ਦੇ ਦੂਤ ਜੋ ਪਰਮੇਸ਼ਰ ਨੇ ਤੁਹਾਡੇ ਲਈ ਠਹਿਰਾਏ ਹਨ, ਉਹ ਤੁਹਾਨੂੰ ਚੱਲਦੇ ਫਿਰਦੇ ਨਜ਼ਰ ਆਣ। ਪਰਮੇਸ਼ਰ ਦੇ ਦਰਸ਼ਨ ਤੁਹਾਨੂੰ ਹੋਣ, ਪਰਮੇਸ਼ਰ ਦੀ ਆਵਾਜ਼ ਤੁਹਾਨੂੰ ਸੁਣਾਈ ਦੇਵੇ। ਪਰਮੇਸ਼ਰ ਤੁਹਾਡੀਆਂ ਆਤਮਿਕ ਅੱਖਾਂ ਨੂੰ ਖੋਲੇ, ਤੁਹਾਡੇ ਆਤਮਿਕ ਕੰਨਾਂ ਨੂੰ ਖੋਲੇ। ਪਰਮੇਸ਼ਰ ਤੁਹਾਡੇ ਨਾਲ ਗੱਲਬਾਤ ਕਰਨ। ਪ੍ਰਭੂ ਯੀਸ਼ੂ ਨਾਸਰੀ ਦੇ ਪਵਿੱਤਰ ਨਾਂ 'ਚ ਮੰਗਦਾ ਹਾਂ, ਜੋ ਵੀ ਮੇਰਾ ਭੈਣ ਭਰਾ ਵਧਣਾ ਚਾਹੁੰਦਾ, ਮੇਰਾ ਪ੍ਰਭੂ ਯਿਸੂ ਮਸੀਹ ਉਹਨੂੰ ਵਧਾਵੇ। ਉਹ ਵਧਾਉਣ ਦੀ ਤਾਕਤ ਰੱਖਦਾ ਹੈਗਾ ਆ, ਉਹ ਸਾਰੇ ਬੰਧਨਾਂ ਨੂੰ ਤੋੜਨ ਦੀ ਤਾਕਤ ਰੱਖਦਾ ਹੈਗਾ ਆ। ਮੈਂ ਪ੍ਰਭੂ ਯੀਸ਼ੂ ਨਾਸਰੀ ਦੇ ਨਾਂ 'ਚ ਮੰਗਦਾ ਹਾਂ, ਅੱਜ ਹਰ ਬੰਧਨ, ਹਰ ਬਿਮਾਰੀ, ਹਰ ਕਮਜ਼ੋਰੀ ਯਿਸੂ ਨਾਸਰੀ ਦੇ ਨਾਂ 'ਚ ਹਰ ਇੱਕ ਦੇ ਘਰ ਦੇ ਵਿੱਚੋਂ, ਪਰਿਵਾਰ ਦੇ ਵਿੱਚੋਂ, ਬਿਜ਼ਨਸਾਂ ਦੇ ਵਿੱਚੋਂ, ਕੰਮਾਂ ਕਾਰਾਂ ਦੇ ਵਿੱਚੋਂ ਹਮੇਸ਼ਾ ਲਈ, ਹਮੇਸ਼ਾ ਲਈ ਕੈਂਸਲ ਕਰਦਾ, ਹਮੇਸ਼ਾ ਲਈ ਖਤਮ ਕਰਦਾ ਉਹਦੇ ਅਸਰ ਨੂੰ, ਸ਼ੈਤਾਨ ਦੇ ਸਾਰੇ ਅਸਰ ਨੂੰ ਬੇਅਸਰ ਕਰਦਾ ਯੀਸ਼ੂ ਨਾਸਰੀ ਦੇ ਨਾਮ ਦੇ ਵਿੱਚ। ਆਮੀਨ, ਆਮੀਨ, ਆਮੀਨ।